ਜੱਗ ਲੱਖ ਸਮਝਾ ਕੇ ਵੇਖੋ ਆਪਣੀਆਂ ਸਮਝਾਂ ਨੂੰ, ਇਹ ਤੇ ਭੋਲੇ ਜੱਗ ਕੀ ਜਾਵਣ ਫਕੀਰਾਂ ਦੀਆਂ ਰਮਜ਼ਾਂ ਨੂੰ। ਲੱਖ ਸਮਝਾ ਕੇ ਵੇਖੋ ਆਪਣੀਆਂ ਸਮਝਾਂ ਨੂੰ, ਇਹ ਤੇ ਭੋਲੇ ਜੱਗ ਕੀ ਜਾਵਣ ਫਕੀਰਾਂ ਦੀਆਂ ਰਮਜ਼ਾਂ ਨੂੰ। ਭੋਲਾ ਜੱਗ ਕੀ ਜਾਣੇ। ਉਹ ਪਾਟੀ ਚਾਦਰ ਜ਼ਿੰਦਗੀ ਦੀ, ਪਾਟੀ ਚਾਦਰ ਜ਼ਿੰਦਗੀ ਦੀ,
ਪਾਟੀ ਚਾਦਰ ਜ਼ਿੰਦਗੀ ਦੀ, ਪਾਟੀ ਚਾਦਰ ਜ਼ਿੰਦਗੀ ਦੀ,
ਕਿੰਨੇ ਸੀ ਹੁੰਦੀ ਏ, ਇਹ ਤੇ ਫੱਕਰ ਹੀ ਦੱਸ ਸਕਣ ਫਕੀਰੀ ਕੀ ਹੁੰਦੀ ਏ।
ਫੱਕਰ ਹੀ ਦੱਸ ਸਕਣ ਫਕੀਰੀ ਕੀ ਹੁੰਦੀ ਏ।
ਇਹ ਤੇ ਸਾਈਂ ਹੀ ਦੱਸ ਸਕਣ ਫਕੀਰੀ ਕੀ ਹੁੰਦੀ ਏ। ਮੇਰੇ ਵੱਡੇ ਭਾਜੀ, ਮੇਰੀ ਜਿੰਦ ਮੇਰੀ ਜਾਨ, ਬੂਟਾ ਹਮਾ ਮੁਹੰਮਦ ਖਾਨ ਸਾਹਿਬ, ਸਾਡੇ ਵੀਰ ਸਾਡੇ ਵਿੱਚ ਪਹੁੰਚੇ ਨੇ। ਦੀਪੂ, ਆਵਾਜ਼ ਖੋਲ ਦੇ ਯਾਰ ਮਾੜੀ ਜਿਹੀ ਮਾਈਕ ਦੀ। ਤਾਂ ਸਾਡੇ ਵੱਡੇ ਭਰਾ ਪਹੁੰਚੇ ਨੇ, ਅਸੀਂ ਬੜੇ ਧੰਨਵਾਦੀ ਹਾਂ। ਇਸ ਰਾਹ ਤੇ ਝਾਂਸਾਂ ਵਾਲਿਆ ਚੱਲਣਾ ਔਖਾ ਏ, ਇਸ ਰਾਹ ਨੂੰ ਝਾਂਸਾਂ ਵਾਲਿਆ ਮੰਨਣਾ ਔਖਾ ਏ। ਰਾਹ ਤੇ ਝਾਂਸਾਂ ਵਾਲਿਆ ਚੱਲਣਾ ਔਖਾ ਏ, ਇਸ ਰਾਹ ਨੂੰ ਝਾਂਸਾਂ ਵਾਲਿਆ ਮੰਨਣਾ ਔਖਾ ਏ। ਇਸ ਰਾਹ ਨੂੰ
ਝਾਂਸਾਂ ਵਾਲਿਆ ਮੰਨਣਾ ਔਖਾ ਏ, ਨੂੰ ਮੰਨਣਾ ਵਾਲਿਆ ਮੰਨਣਾ ਔਖਾ ਏ।
ਸਾਰੇ ਜੱਗ ਤੋਂ ਵੱਖਰੀ, ਸਾਰੇ ਜੱਗ ਤੋਂ ਵੱਖਰੀ,
ਸਾਰੇ ਜੱਗ ਤੋਂ ਵੱਖਰੀ, ਸਾਰੇ ਜੱਗ ਤੋਂ ਵੱਖਰੀ,
ਫੱਕਰਾਂ ਦੀ ਲੀਰ ਹੁੰਦੀ ਏ, ਇਹ ਤੇ ਫੱਕਰ ਹੀ ਦੱਸ ਸਕਣ ਫਕੀਰੀ ਕੀ ਹੁੰਦੀ ਏ।
ਫੱਕਰ ਹੀ ਦੱਸ ਸਕਣ ਫਕੀਰੀ ਕੀ ਹੁੰਦੀ ਏ।
ਇਹ ਤੇ ਸਾਈਂ ਹੀ ਦੱਸ ਸਕਣ ਫਕੀਰੀ ਕੀ ਹੁੰਦੀ ਏ।
ਸਾਈਂ ਹੀ ਦੱਸ ਸਕਣ ਫਕੀਰੀ ਕੀ ਹੁੰਦੀ ਏ।
ਇਹ ਤਾਂ ਫਕਰ ਹੀ ਦੱਸ ਸਕਣ ਫਕੀਰੀ ਕੀ ਹੁੰਦੀ ਏ। ਸਾਡਾ ਬਹੁਤ ਹੀ ਪਿਆਰਾ ਜਿਹਾ ਕਲਾਕਾਰ ਸੋਹਣ ਸੱਭਰਵਾਲ। ਸੋ ਸਭ ਤੋਂ ਪਹਿਲਾਂ ਭਗਤ ਰੁਲਦਾ ਦਾਸ ਜੀ ਦੇ ਇਸ ਮੇਲੇ ਦੀਆਂ ਸਾਰੀ ਸੰਗਤ ਨੂੰ ਬਹੁਤ ਬਹੁਤ ਮੁਬਾਰਕਾਂ।
ਉਹ ਪਾਣੀ ਫੜਿਓ।
ਜਿੰਨੇ ਕਦਮ ਚੱਲ ਕੇ ਆਏ ਹੋ, ਭਗਤ ਜੀ ਲੇਖੇ ਵਿੱਚ ਲਾਉਣ। ਸੋ ਸਾਡੇ ਵਿੱਚ ਤਸ਼ਰੀਫ ਫਰਮਾ ਨੇ ਹਰਦਿਲ ਅਜ਼ੀਜ਼ ਇਲਾਕੇ ਦੇ ਮਹਿਬੂਬ ਨੇਤਾ ਸਰਦਾਰ ਅਰਵਿੰਦਰ ਸਿੰਘ ਜੀ ਰਸੂਲਪੁਰੀ, ਹਲਕਾ ਇੰਚਾਰਜ ਸ਼੍ਰੋਮਣੀ ਅਕਾਲੀ ਦਲ, ਜੋ ਬੜੇ ਲੰਮੇ ਸਮੇਂ ਤੋਂ ਇਲਾਕੇ ਨੂੰ ਨਿਰੰਤਰ ਸੇਵਾਵਾਂ ਪ੍ਰਦਾਨ ਕਰ ਰਹੇ ਨੇ। ਸੋ ਇਹਨਾਂ ਲਈ ਇੱਕ ਮੈਂ ਸ਼ੇਰ ਅਰਜ਼ ਕਰਨ ਲੱਗਿਆ ਕਿ ਦੂਰੋਂ ਵੇਖੀਏ ਉੱਚੇ ਪਰਬਤਾਂ ਨੂੰ, ਲੱਗੇ ਨਾਲ ਅਸਮਾਨ ਦੇ ਲੱਗਦੇ ਨੇ। ਦੂਰੋਂ ਵੇਖੀਏ ਉੱਚੇ ਪਰਬਤਾਂ ਨੂੰ, ਲੱਗੇ ਨਾਲ ਅਸਮਾਨ ਦੇ ਲੱਗਦੇ ਨੇ। ਲੱਖਾਂ ਕੋਹਾਂ ਦਾ ਫਾਸਲਾ ਵਿੱਚ ਹੁੰਦਾ, ਦੇਖਣ ਵਾਲੇ ਦੇ ਦਿਲ ਨੂੰ ਫੱਬਦੇ ਨੇ। ਸੋਹਣਾ ਉਹ ਹੁੰਦਾ ਜਿਹਦਾ ਦਿਲ ਸੋਹਣਾ, ਮੇਕਅਪ ਕਰਕੇ ਤਾਂ ਸੋਹਣੇ ਸਭ ਲੱਗਦੇ ਨੇ। ਜੋ ਸੁੱਕ ਜਾਂਦੇ ਮੌਸਮੀ ਹੇਮਰਾਜਾ, ਦਰਿਆ ਰਹਿੰਦੇ ਹਮੇਸ਼ਾ ਵਗਦੇ ਨੇ। ਜੋ ਸੁੱਕ ਜਾਂਦੇ ਮੌਸਮੀ ਹੇਮਰਾਜਾ, ਦਰਿਆ ਰਹਿੰਦੇ ਹਮੇਸ਼ਾ ਵਗਦੇ ਨੇ। ਅਰਵਿੰਦਰ ਸਿੰਘ ਰਸੂਲਪੁਰੀ ਸਾਹਿਬ ਵਰਗੇ।
ਬਿੰਦ ਰੱਖਿਆ ਆ ਗਿਆ।
ਸੋ ਜਿੰਨੇ ਕਦਮ ਤੁਸੀਂ ਚੱਲ ਕੇ ਆਏ ਹੋ, ਪ੍ਰਮਾਤਮਾ ਲੇਖੇ ਵਿੱਚ ਲਾਵੇ। ਭਗਤ ਰੁਲਦਾ ਦਾਸ ਜੀ ਸਭ ਦੀਆਂ ਮਨੋਕਾਮਨਾ ਪੂਰੀਆਂ ਕਰਨ। ਜੋ ਕਾਮਨਾ ਕੋਈ ਇੱਥੇ ਲੈ ਕੇ ਆਇਆ, ਸਭ ਦੀਆਂ ਕਾਮਨਾ ਮਨੋਕਾਮਨਾ ਪਰਮਾਤਮਾ ਪੂਰੀਆਂ ਕਰੇ। ਕਿ ਇੱਕ ਸ਼ੇਰ ਹੋਰ ਕਿ ਭਗਤ ਇੱਕ ਇਸ਼ਾਰੇ ਨਾਲ ਬਦਲ ਦਿੰਦੇ, ਭਗਤ ਇੱਕ ਇਸ਼ਾਰੇ ਨਾਲ ਬਦਲ ਦਿੰਦੇ, ਹੋਵੇ ਲੇਖਾਂ ਦੀ ਭਾਵੇਂ ਤਕਦੀਰਾਂ ਦੀ ਗੱਲ। ਗੱਲਾਂ ਰੂਹ ਦੀਆਂ ਰੂਹਾਂ ਦੇ ਨਾਲ ਕਰਦੇ ਕਰਦੇ ਕਦੇ ਨਹੀਂ ਬੁੱਤਾਂ ਸਰੀਰਾਂ ਦੀ ਗੱਲ। ਡੁੱਬੇ ਬੇੜਿਆਂ ਨੂੰ ਵੀ ਇਹ ਤਾਰ ਦਿੰਦੇ, ਡੁੱਬੇ ਬੇੜਿਆਂ ਨੂੰ ਵੀ ਇਹ ਤਾਰ ਦਿੰਦੇ, ਲਾਉਂਦੀ ਨਾਲ ਕਿਨਾਰੇ ਦੇ ਪੀਰਾਂ ਦੀ ਗੱਲ। ਕਰਦੇ ਜਦੋਂ ਵੀ ਅੱਲਾ ਦੀ ਗੱਲ ਕਰਦੇ, ਹਿੰਮੇ ਕਰਦੇ ਨਹੀਂ ਕਦੇ ਜਗੀਰਾਂ ਦੀ ਗੱਲ, ਹਿੰਮੇ ਕਰਦੇ ਨਹੀਂ ਕਦੇ ਜਗੀਰਾਂ ਦੀ ਗੱਲ।
ਮੇਰਾ ਫੋਨ ਕੱਢੀ ਆਪਣਾ। ਚੱਲਦਾ ਲਾਈਵ
ਸੋ ਬਹੁਤ ਬੁਲੰਦੀਆਂ ਤੇ ਮੇਲਾ ਸਾਡਾ ਜਾ ਰਿਹਾ।
YouTube ਤੇ B M Punjabi. ਆਹੋ,
ਸਾਡਾ ਮਜੀਸ਼ੀਅਨ ਪਰਿਵਾਰ, ਰਾਮਮੂਰਤੀ ਸਾਹਿਬ, ਸ਼ਿਵ ਸ਼ਕਤੀ ਸਾਊਂਡ, ਕਲਾਕਾਰ ਜਿੰਨਾ ਵੀ ਵੱਡਾ ਕਿਉਂ ਨਾ ਹੋਵੇ, ਜੇ ਸਾਊਂਡ ਵਾਲਾ ਮਾੜੀ ਮੋਟੀ ਵੀ ਕੋਈ ਕਰ ਦੇਵੇ ਤਾਂ ਕਲਾਕਾਰ ਕੋਈ ਗਾ ਨਹੀਂ ਸਕਦਾ।
B M Punjabi ਤੇ ਮੇਰੇ ਚੱਲੀ ਜਾਂਦਾ।
ਮਜੀਸ਼ੀਅਨ ਪਰਿਵਾਰ, ਇੱਕ ਕਲਾਕਾਰ ਨੂੰ ਮੈਂ ਬੇਨਤੀ ਕਰਨੀ ਚਾਹੁੰਦਾ ਕਿ ਸਾਡੇ ਭਰਾ ਸਵੇਰ ਤੋਂ ਲੈ ਕੇ ਪੰਦਰਾਂ ਵੀਹਾਂ ਕਲਾਕਾਰਾਂ ਦੇ ਨਾਲ ਇਹਨਾਂ ਨੇ ਸੇਵਾ ਨਿਭਾਉਣੀ ਆ, ਹੱਥ ਭੰਨਣੇ ਆ। ਜਿੰਨੇ ਜਿੰਨੇ ਵੀ ਕੋਈ ਜੋਗਾ ਹੈਗਾ, ਸਟੇਜ ਤੋਂ ਉਤਰਨ ਤੋਂ ਪਹਿਲਾਂ ਥੋੜੀ ਬਹੁਤ ਇਹਨਾਂ ਦੀ ਸੇਵਾ ਜ਼ਰੂਰ ਕਰਕੇ ਜਾਇਆ ਕਰੋ। ਤੁਹਾਨੂੰ ਜਿੰਨਾ ਵੀ ਕੁਝ ਮਿਲਦਾ ਉਹਦੇ ਵਿੱਚੋਂ ਕੁਛ ਹਿੱਸਾ, ਕਿਉਂਕਿ ਇਹ ਨਾ ਹੋਣ ਤਾਂ ਤੁਸੀਂ ਕਦੀ ਗਾ ਨਹੀਂ ਸਕਦੇ।
B M Punjabi YouTube ਤੇ B M Punjabi,
ਸੋ ਹੁਣ ਮੈਂ ਬੇਨਤੀ ਕਰਦਾ ਪ੍ਰੋਗਰਾਮ ਨੂੰ ਮੁਕੰਮਲ ਰੱਖਦਿਆਂ ਹੋਇਆਂ
B M Punjabi, B M B ਬੱਬੇ ਵਾਲੀ ਐਮ।
ਤੇ ਸਾਡਾ ਪਿਆਰਾ ਵੀਰ ਐਚ ਐਸ ਬੇਗਮਪੁਰੀ।
ਬਹੁਤ ਬਹੁਤ ਧੰਨਵਾਦ ਪ੍ਰਧਾਨਾ ਸਾਹਿਬ ਦਾ, ਜਿਹੜੇ ਝਾਂਸਾ ਵਾਲਾ ਸਾਹਿਬ ਦੇ ਨਾਲ ਸਟੇਜ ਦੀ ਸੇਵਾ ਨਿਭਾ ਰਹੇ ਨੇ। ਬਹੁਤ ਧੰਨਵਾਦ। ਸਾਡੇ ਇਲਾਕੇ ਦੇ ਨਾਮਵਰ ਸ਼ਖਸੀਅਤ, ਸ਼੍ਰੋਮਣੀ ਅਕਾਲੀ ਦਲ ਦੇ ਹਲਕਾ ਇੰਚਾਰਜ, ਲੰਮੇ ਸਮੇਂ ਤੋਂ ਜਿਹੜੇ ਇਸ ਇਲਾਕੇ ਦੀ ਸੇਵਾ ਕਰਦੇ ਨੇ, ਜਿਨ੍ਹਾਂ ਨੂੰ ਤੁਸੀਂ ਸਾਰੇ ਜਾਣਦੇ ਆ, ਜਿਹੜੇ ਸਭ ਦੇ ਦੁੱਖ ਦੇ ਵਿੱਚ ਸੁੱਖ ਦੇ ਵਿੱਚ ਹਾਜ਼ਰੀ ਭਰਦੇ ਆ, ਅਰਵਿੰਦਰ ਸਿੰਘ ਜੀ ਰਸੂਲਪੁਰ ਸਾਹਿਬ, ਜਿਹੜੇ ਵਿਸ਼ੇਸ਼ ਤੌਰ ਤੇ ਸਾਡੀ ਬੇਨਤੀ ਤੇ ਇੱਥੇ ਪਹੁੰਚੇ ਨੇ, ਉਹਨਾਂ ਦਾ ਜਿੱਥੇ ਭਗਤ ਰੋਦਾ ਦਾਸ ਜੀ ਦੇ ਦਰਬਾਰ ਵੱਲੋਂ, ਸਮੂਹ ਸੰਗਤਾਂ ਵੱਲੋਂ ਧੰਨਵਾਦ, ਜੀ ਆਇਆਂ ਆਖਦੇ ਆ।
ਲੈ,
ਰੁਝੇਵਾਂ ਵੀ ਬੀਜੀ ਸੀ, ਹੁਸ਼ਿਆਰਪੁਰ ਗਏ ਸੀ, ਪਰ ਫਿਰ ਵੀ ਪਿਆਰ ਕਰਦੇ, ਸਤਿਕਾਰ ਕਰਦੇ ਵਿਸ਼ੇਸ਼ ਤੌਰ ਤੇ ਇੱਥੇ ਪਹੁੰਚੇ ਨੇ।
ਕਲੈਰਿਟੀ ਠੀਕ ਹੈ ਨਾ?
ਸੋ ਉਹਨਾਂ ਦਾ ਜਿੱਥੇ ਪਹੁੰਚਣ ਤੇ ਧੰਨਵਾਦ ਕਰਦੇ ਆ,
ਠੀਕ ਹੈ ਕਲੈਰਿਟੀ। ਇੱਕ ਹਜ਼ਾਰ ਅੱਸੀ ਉਹਦੀ ਦੇਖੀ,
ਜੀ ਆਇਆਂ ਆਖਦੇ ਆ। ਉੱਥੇ ਮੈਂ ਬੇਨਤੀ ਵੀ ਕਰਦਾ, ਗਰਮੀ ਵੀ ਬੜੀ ਆ, ਸੰਗਤਾਂ ਫੇਰ ਵੀ ਟਿਕਾ ਦੇ ਵਿੱਚ ਬੈਠੀਆਂ ਨੇ ਭਗਤ ਰੋਦਾ ਦਾਸ ਜੀ ਦੇ ਸਤਿਕਾਰ ਦੇ ਵਿੱਚ।
ਇੱਕ ਹਜ਼ਾਰ ਅੱਸੀ ਉਹਦੀ ਨਾ।
ਸੋ ਬੇਨਤੀ ਕਰਦਾ ਸਰਦਾਰ ਰਵਿੰਦਰ ਸਿੰਘ ਜੀ ਰਸੂਲਪੁਰ ਸਾਹਿਬ ਜਿੱਥੇ ਸੰਗਤਾਂ ਨੂੰ ਵਧਾਈ ਦੇਣਗੇ, ਉੱਥੇ ਸੰਗਤਾਂ ਦਾ ਧੰਨਵਾਦ ਵੀ ਕਰਨਗੇ। ਉਹਨਾਂ ਦੇ ਨਾਲ ਬਹੁਤ ਸਤਿਕਾਰਯੋਗ ਸਰਕਲ ਪ੍ਰਧਾਨ ਚੜਾਂਗ ਤੋਂ ਪ੍ਰਿਥੀਪਾਲ ਸਿੰਘ ਜੀ ਦਾਤਾ ਸਾਹਿਬ, ਉਹ ਵੀ ਵਿਸ਼ੇਸ਼ ਤੌਰ ਤੇ ਪਹੁੰਚੇ, ਉਹਨਾਂ ਦਾ ਧੰਨਵਾਦ ਕਰਦੇ। ਸਾਡੇ ਸਤਿਕਾਰਯੋਗ ਲੰਬੜਦਾਰ ਯੂਨੀਅਨ ਤੋਂ ਲੰਬੜਦਾਰ ਤੀਰਥ ਸਿੰਘ ਜੀ ਲਿੱਤਰਾਂ, ਉਹ ਪਹੁੰਚੇ ਨੇ।
ਜਲਦੀ ਕਰ।
ਮਨਦੀਪ ਸਿੰਘ ਜੀ ਲਿੱਤਰਾਂ, ਉਹ ਵੀ ਪਹੁੰਚੇ ਨੇ, ਉਹਨਾਂ ਦਾ ਵੀ ਧੰਨਵਾਦ ਕਰਦਾ। ਬੇਨਤੀ ਕਰਦਾ ਸ਼੍ਰੋਮਣੀ ਅਕਾਲੀ ਦਲ ਦੇ ਹਲਕਾ ਇੰਚਾਰਜ ਸਰਦਾਰ ਰਵਿੰਦਰ ਸਿੰਘ ਜੀ ਰਸੂਲਪੁਰ ਸਾਹਿਬ, ਉਹ ਸੰਗਤਾਂ ਨਾਲ ਵਿਚਾਰਾਂ ਦੀ ਸਾਂਝ ਪਾਉਣਗੇ।
ਧੁੱਪ ਕਿੰਨਾ ਹੋ ਗਿਆ ਯਾਰ ਇੱਥੇ।
ਰਸੂਲਪੁਰ ਸਾਹਿਬ।
ਬਹੁਤ ਹੀ ਸਤਿਕਾਰਯੋਗ ਅੱਜ ਪਿਛਲੇ ਸਾਲ ਦੀ ਤਰ੍ਹਾਂ
ਕਾਲੀ ਰੱਖਦੇ ਇੱਥੇ, ਕਾਲੀ ਰੱਖਦੇ ਇਹਨੂੰ ਨਾ।
ਫੇਰ ਭਗਤ
ਮੋਹਰੇ ਜਾਣਾ, ਉਹ ਜਿੱਥੇ ਬੰਦਾ ਖੜਾ ਨਾ, ਉੱਥੋਂ ਕੈਮਰਾ ਘੁਮਾਉਣਾ ਇੱਧਰ ਨੂੰ ਸਾਰੇ ਪਾਸੇ, ਹੌਲੀ ਹੌਲੀ ਘੁਮਾਉਣਾ।
ਭਗਤ ਰੋਦਾ ਦਾਸ ਜੀ, ਜਿਨ੍ਹਾਂ ਨੂੰ ਹਮੇਸ਼ਾ ਮਿੱਠੀ ਤੇ ਤਾਜ਼ੀ ਯਾਦ ਕਰਦੇ ਆ, ਸਾਡੇ ਬਹੁਤ ਸਤਿਕਾਰਯੋਗ ਉਹ ਅੱਜ ਦੇ ਇਸ ਗੱਦੀ ਨਸ਼ੀਨ ਸਰਪੰਚ ਸਾਬਕਾ ਸਰਪੰਚ ਜਗਜੀਤ ਸਿੰਘ ਜੀ, ਉਹਨਾਂ ਦੇ ਪੁੱਤਰ
ਹਲੇ ਏਦਾਂ ਹੌਲੀ ਹੌਲੀ ਘੁਮਾਉਣਾ। ਕਿਸੇ ਦਾ ਫੋਨ ਆ ਗਿਆ ਕੱਟ ਦੇ। ਇੱਧਰ ਤੇ ਹੋ ਕੀ ਇੱਥੋਂ ਨਹੀਂ ਚੱਲਦਾ ਗੱਭੂ ਵੀ।
ਆਪਣਾ
ਹੌਲੀ ਹੌਲੀ ਨਾ ਮੂਹਰੇ ਜਿਹੜੇ ਬੈਠੇ ਉਹਨਾਂ ਦੇ ਸਾਰਿਆਂ ਤੇ ਘੁਮਾ ਕੇ ਜਾ।
ਸੁਖਵਿੰਦਰ ਸਿੰਘ ਜੋਗੀ ਤੇ ਉਹਨਾਂ ਦੇ ਛੋਟੇ ਵੀਰ ਜਸਵਿੰਦਰ ਸਿੰਘ ਜੀ, ਸਮੁੱਚੀ ਇਲਾਕੇ ਤੋਂ ਆਈ ਸਮੁੱਚੀ ਸਾਧ ਸੰਗਤ ਤੇ ਬਹੁਤ ਸਤਿਕਾਰਯੋਗ ਇਸ ਨਗਰ ਦੇ ਸਾਡੇ ਤਮਾਮ ਸੱਜਣੋ, ਮਾਤਾਵਾਂ ਤੇ ਭੈਣੋ, ਅੱਜ ਦੇ ਇਸ ਭਗਤ ਰੋਦਾ ਦਾਸ ਜੀ ਦੇ ਜੋ ਸਲਾਨਾ ਜੋੜ ਮੇਲੇ ਦੀ ਬਹੁਤ ਬਹੁਤ ਮੁਬਾਰਕਬਾਦ ਦਿੰਦਾ, ਗੁਰੂ ਚਰਨਾਂ ਅਰਦਾਸ ਕਰਦੇ ਹਾਂ ਕਿ ਇਸ ਦਰ ਤੇ ਜਿੱਦਾਂ ਸਟੇਜ ਸੈਕਟਰੀ ਸਾਹਿਬ ਬੋਲ ਰਹੇ ਸਨ, ਇਹ ਜਿਹੜੇ ਪੀਰ ਫਕੀਰ ਹੁੰਦੇ ਆ, ਇਹ ਮਿੰਟਾਂ 'ਚ ਹੀ ਕਿਨਾਂ ਰੇਖਾ ਬਦਲ ਸਕਦੇ, ਕਿਉਂਕਿ ਉਹਨੇ ਆਪ ਰੱਬ ਨੂੰ ਧਿਆਇਆ ਹੁੰਦਾ ਤੇ ਸਾਨੂੰ ਇਹ ਪ੍ਰੇਰਣਾ ਦੇ ਕੇ ਜਾਂਦੇ ਆ ਕਿ ਤੁਸੀਂ ਵੀ ਇਸ ਕਿਨਾਂ ਰਸਤੇ ਤੇ ਚੱਲ ਕੇ ਆਪਣੇ ਜੀਵਨ ਨੂੰ ਸਫਲਾ ਕਰੋ। ਸੋ ਜਿੱਥੇ ਅੱਜ ਮੈਂ ਇਸ ਪਰਿਵਾਰ ਨੂੰ ਵਧਾਈ ਦਿੰਦਾ, ਮੈਂ ਸਮਝਦਾ ਕਿ ਜਿਹੜੀ ਇਹ ਨਿਸ਼ਕਾਮ ਸੇਵਾ ਕਰ ਰਹੇ ਆ ਸਾਥੀ ਸਿੰਘ ਜੀ ਸਰਪੰਚ ਸਾਹਿਬ, ਉਹਦਾ ਬਦੌਲਤ, ਉਹਦਾ ਸਦਕਾ ਅੱਜ ਇਹ ਪਰਿਵਾਰ ਬੁਲੰਦੀਆਂ ਤੇ ਆ, ਹਰ ਪੱਖ ਤੋਂ, ਚਾਹੇ ਸਿਆਸੀ ਤੌਰ ਤੇ ਜਾਂ ਮੀਡੀਆ ਦੇ ਤੌਰ ਤੇ। ਔਰ ਬਹੁਤ ਕਿਨਾ ਮੇਰਾ ਵੀਰ ਤੇ ਛੋਟਾ ਬੱਚਾ ਸਾਧ ਸੁਖਵਿੰਦਰ ਸਿੰਘ ਬੜਾ ਹੋਣਹਾਰ ਆ। ਇਹਨਾਂ ਦੇ ਗਾਹਾਂ ਬੱਚੇ ਜੋ ਕਿ ਇਹਨਾਂ ਤੋਂ ਸਿੱਖਿਆਵਾਂ ਲੈ ਕੇ ਉਹਨਾਂ ਦੀਆਂ ਬੀਬੀਆਂ ਬੇਟੀਆਂ, ਬੀਬੀ ਕੁਲਵਿੰਦਰ ਕੌਰ, ਜਿਹੜੇ ਐਜੂਕੇਸ਼ਨ ਦੇ ਨਾਲ ਜੁੜੇ ਹੋਏ ਆ, ਜਾਂ ਐਜੂਕੇਸ਼ਨ ਦੇ ਅ, ਦੌਰ ਦੇ ਵਿੱਚ ਵੀ ਬਹੁਤ ਵੱਡੀਆਂ ਮੱਲਾਂ ਮਾਰ ਰਹੇ ਨੇ। ਸੋ ਮੈਂ ਜਿੱਥੇ ਇਲਾਕਾ ਨਿਵਾਸੀਆਂ ਨੂੰ ਤੇ ਕੀ ਦਾ ਪਿੰਡ ਵਾਸੀਆਂ ਨੂੰ ਸਾਰਿਆਂ ਨੂੰ ਇੱਥੇ ਆਉਣ ਤੇ ਬਾਬਾ ਜੀ ਦੇ ਇਸ ਜੋੜ ਮੇਲੇ ਤੇ ਜੀ ਆਇਆਂ ਆਖਦਾ। ਜਿੰਨੇ ਤੁਸੀਂ ਕਦਮ ਚੱਲ ਕੇ ਆਏ ਹੋ, ਸਾਥੀ ਸਿੰਘ ਸਾਥ ਸੁਖਵਿੰਦਰ ਸਿੰਘ ਵੱਲੋਂ, ਪਰਿਵਾਰ ਵੱਲੋਂ, ਬਹੁਤ ਸਾਰੇ ਮੇਰੇ ਸੱਜਣ ਸਾਰੇ ਹੀ ਕਿਨਾਂ ਦਾ ਮੋਹਰੇ ਜਾਣ ਨਾਲ ਪਛਾਣਨ ਵਾਲੇ ਪਏ ਬੈਠੇ ਆ, ਸਰਜੀਤ ਮੋਮੀ ਹੁਣੀ ਬੈਠੇ ਆ, ਬਹੁਤ ਸਤਿਕਾਰਯੋਗ ਸਾਰਿਆਂ ਨੂੰ ਜੀ ਆਇਆਂ ਆਖਦੇ ਆ। ਜਿੰਨੇ ਵੀ ਤੁਸੀਂ ਕਦਮ ਚੱਲ ਕੇ ਆਏ ਸਾਡੇ ਸਿਰ ਮੱਥੇ ਤੇ, ਬਹੁਤ ਬਹੁਤ ਮੁਬਾਰਕ, ਬਹੁਤ ਬਹੁਤ ਵਧਾਈਆਂ। ਮੈਂ ਇਹੀ ਕਿਨਾਂ ਤੋਂ ਫੇਰ ਤੁਹਾਨੂੰ ਅਪੀਲ ਕਰਨੀ ਆ ਕਿ ਅੱਜ ਦਾ ਜਿਹੜਾ ਜੋੜ ਮੇਲਾ ਆਪਾਂ ਇੱਥੋਂ ਕੁਛ ਨਾ ਕੁਛ ਲੈ ਕੇ ਜਾਣਾ, ਸਿੱਖ ਕੇ ਜਾਣਾ, ਕਿਉਂਕਿ ਫਕੀਰਾਂ ਦੀ ਇਹ ਜਗ੍ਹਾ ਆ ਔਰ ਮੈਂ ਸਮਝਦਾ ਜਿਹਨੀ ਭਗਤੀ ਕੀਤੀ ਹੁੰਦੀ ਆ, ਸਾਨੂੰ ਇਹ ਪ੍ਰੇਰਨਾ ਦਾ ਸਰੋਤ ਆ ਔਰ ਪ੍ਰੇਰਨਾ ਕਰਕੇ ਜਾਂਦੇ ਆ ਕਿ ਆਪਾਂ ਵੀ ਕਿਨਾਂ ਤੋਂ ਆਏ ਇਸ ਰਸਤੇ ਤੇ ਚੱਲ ਕੇ ਆਪਣਾ ਜੀਵਨ ਸਫਲਾ ਕਰੀਏ। ਮੈਂ ਫੇਰ ਸਾਥੀ ਸਿੰਘ ਜੀ ਦਾ, ਸੁਖਵਿੰਦਰ ਹੋਰਾਂ ਦਾ ਬਹੁਤ ਧੰਨਵਾਦ ਕਰਦਾ, ਜਿਹੜੇ ਹਰ ਸਾਲ ਸਾਨੂੰ ਬਹੁਤ ਵੱਡਾ ਮਾਣ ਦੇ ਕੇ ਇੱਥੇ ਸੱਦ ਕੇ ਨਤਮਸਤਕ ਹੋਣ ਦਾ ਤੇ ਤੁਹਾਡੇ ਦਰਸ਼ਨ ਕਰਨ ਦਾ ਆਪਣੀ ਸੰਗਤ ਦੇ ਮੌਕਾ ਮਿਲਦਾ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਬਹੁਤ ਬਹੁਤ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਬਹੁਤ ਧੰਨਵਾਦ ਜੀ ਰਸੂਲਪੁਰ ਸਾਹਿਬ ਦਾ, ਜਿਨ੍ਹਾਂ ਨੇ ਸੰਗਤਾਂ ਨੂੰ ਜੋੜ ਮੇਲੇ ਦੀ ਭਗਤ ਰੁਲਦਾ ਦਾਸ ਜੀ ਦੇ ਵਧਾਈ ਦਿੱਤੀ ਆ। ਸੋ ਉਹਨਾਂ ਦਾ ਸਤਿਕਾਰ ਕਰਨਾ ਪ੍ਰਬੰਧਕ ਕਮੇਟੀ ਵੱਲੋਂ ਬੇਨਤੀ ਕਰਦਾ ਸਰਦਾਰ ਤੀਰਥ ਸਿੰਘ ਜੀ, ਉਹਨਾਂ ਦੇ ਨਾਲ ਪ੍ਰਬੰਧਕ ਉਹ ਸਾਰੇ ਨਾਲ ਆ ਜਾਣ, ਜਿਹੜਾ ਆਪਾਂ ਉਹਨਾਂ ਦਾ ਸਤਿਕਾਰ ਕਰਨਾ ਰਸੂਲਪੁਰ ਸਾਹਿਬ ਦਾ, ਕਲਸੀਆ ਸਾਹਿਬ ਦਾ, ਦਾਤਾ ਸਾਹਿਬ ਦਾ। ਸੋ ਅਗਲਾ ਵੀ ਪ੍ਰੋਗਰਾਮ ਜਿਹੜਾ ਉਹ ਸਟੇਜ ਤੋਂ ਇਸੇ ਤਰ੍ਹਾਂ ਚੱਲਣਾ। ਜੋ ਪ੍ਰਸਿੱਧ ਸਾਡੇ ਕਲਾਕਾਰ ਕੁਲਵਿੰਦਰ ਕਿੰਦਾ ਜੀ, ਉਹ ਸਾਡੇ ਵਿੱਚ ਪਹੁੰਚ ਚੁੱਕੇ ਨੇ, ਉਹਨਾਂ ਨੇ ਆਪਣੀ ਕਲਾ ਦਾ ਮੁਜ਼ਾਹਰਾ ਕਰਨਾ। ਸਤਿਕਾਰਯੋਗ ਮਾਸਟਰ ਜਗਜੀਤ ਸਿੰਘ ਜੀ, ਸਰਕਾਰੀ ਹਾਈ ਸਕੂਲ ਮੂਨਕ ਕਲਾਂ ਤੋਂ, ਉਹ ਵੀ ਪਹੁੰਚੇ ਨੇ, ਧੰਨਵਾਦ। ਭਾਈ ਸਰਵਣ ਸਿੰਘ ਜੀ, ਉਹ ਵੀ ਪਹੁੰਚੇ ਨੇ ਅੱਜ ਸਾਡੇ ਨਾਲ। ਜੋ ਜੋਗਿੰਦਰ ਸਿੰਘ ਜੀ ਚੱਕੀ ਵਾਲੇ, ਉਹ ਅਕਾਲ ਚਲਾਣਾ ਕਰ ਗਏ, ਉਹਨਾਂ ਦਾ ਸੰਸਕਾਰ ਸੀ ਅੱਜ, ਸੋ ਸੰਗਤ ਉਧਰ ਵੀ ਚਲ ਗਈ। ਦੁੱਖ ਵਾਲੀ ਗੱਲ ਆ, ਬੰਦਾ ਗਿਆ ਮੁੜ ਕੇ ਵਾਪਸ ਨਹੀਂ ਆਉਂਦਾ, ਘਾਟਾ ਬੜਾ ਪੈਂਦਾ ਬੰਦੇ ਦਾ, ਪਰ ਇੱਥੇ ਕੀਤਾ ਕੁਝ ਨਹੀਂ ਜਾ ਸਕਦਾ। ਸੋ ਉਹਨਾਂ ਦਾ ਵੀ ਧੰਨਵਾਦ ਸਰਦਾਰ ਸਰਵਣ ਸਿੰਘ ਜੀ ਦਾ। ਤੇ ਬੇਨਤੀ ਕਰਦਾ ਮੈਂ ਸਤਿਕਾਰਯੋਗ ਰਸੂਲਪੁਰ ਸਾਹਿਬ, ਜਿਨ੍ਹਾਂ ਦਾ ਸਤਿਕਾਰ ਕੀਤਾ ਜਾਣਾ, ਉਹ ਆਪਣਾ ਸਤਿਕਾਰ ਲੈਣ ਦੀ ਕਿਰਪਾਲਤਾ ਕਰਨ ਜੀ। ਰਸੂਲਪੁਰ ਸਾਹਿਬ ਦਾ ਨਾਲ ਬੇਨਤੀ ਆ। ਪ੍ਰਬੰਧਕ ਕਲਸੀਆ ਸਾਹਿਬ, ਤੁਸੀਂ ਵੀ ਆ ਜਾਓ। ਦਾਤਾ ਸਾਹਿਬ, ਤੁਸੀਂ ਵੀ ਆਪਣਾ ਸਤਿਕਾਰ ਲੈਣ ਦੀ ਕਿਰਪਾਲਤਾ ਕਰਨੀ ਜੀ। ਨਰਿੰਦਰ ਸਿੰਘ ਜੀ ਖੁਣਕਣ ਤੋਂ ਸਾਡੇ ਪਰਮ ਮਿੱਤਰ, ਉਹ ਵੀ ਇੱਥੇ ਪਹੁੰਚੇ ਨੇ, ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ, ਜੀ ਆਇਆਂ ਆਖਦੇ ਹਾਂ। ਸੋ ਰਸੂਲਪੁਰ ਸਾਹਿਬ ਦਾ ਜਿਹੜਾ ਸਤਿਕਾਰ ਕੀਤਾ ਜਾ ਰਿਹਾ, ਕਿਰਪਾ ਕਰਕੇ ਆਪਣਾ ਸਤਿਕਾਰ ਲੈਣ ਦੀ ਕਿਰਪਾਲਤਾ ਕਰਨ। ਸਰਦਾਰ ਸ਼ਾਮ ਸਿੰਘ ਜੀ ਨੂੰ ਬੇਨਤੀ ਆ, ਉਹ ਵੀ ਆਪਣਾ ਸਤਿਕਾਰ ਲੈਣ ਦੀ ਕਿਰਪਾਲਤਾ ਕਰਨ ਜੀ। ਉਹਨਾਂ ਦਾ ਸਤਿਕਾਰ ਕਰ ਦਿੱਤਾ। ਸੋ ਰਸੂਲਪੁਰ ਸਾਹਿਬ ਦਾ ਜਿਹੜਾ ਸਨਮਾਨ ਕੀਤਾ ਜਾ ਰਿਹਾ, ਸਾਡੇ ਬਿੰਦ ਰਖੀਆ ਸਾਹਿਬ ਹਰਨੇਕ ਸਿੰਘ ਜੀ, ਉਹਨਾਂ ਨੇ ਵੀ ਹਾਜ਼ਰੀ ਭਰਨੀ। ਬੱਬੂ ਮੂਨਕਾ ਸਾਡਾ ਪਰਮ ਮਿੱਤਰ, ਜਿਹੜਾ ਮੀਡੀਆ ਤੇ ਸਾਡੀ ਖਬਰ ਅੱਗੇ ਵੀ ਚਲਾਈ ਆ, ਉਹ ਵੀ ਆਪਣਾ ਸਤਿਕਾਰ ਲੈਣ ਦੀ ਕਿਰਪਾਲਤਾ ਕਰਨੀ ਆ। ਭਾਈ ਸਰਬਜੀਤ ਸਿੰਘ ਜੀ ਮੋਮੀ, ਉਹਨਾਂ ਦਾ ਵੀ ਸਤਿਕਾਰ ਕੀਤਾ ਗਿਆ। ਬੇਨਤੀ ਕਰਦੇ ਆ ਭਾਈ ਸਰਜੀਤ ਸਿੰਘ ਜੀ ਨੂੰ, ਉਹ ਵੀ ਆਪਣਾ ਸਤਿਕਾਰ ਨਾਲ ਲੈਣ ਦੀ ਕਿਰਪਾਲਤਾ ਕਰਨ। ਉਹਨਾਂ ਦਾ ਵੀ ਸਤਿਕਾਰ। ਬੀਬੀ ਮਨਪ੍ਰੀਤ ਕੌਰ ਜੀ ਸਰਪੰਚ ਸਾਹਿਬ, ਉਹਨਾਂ ਨੂੰ ਬੇਨਤੀ ਆ, ਉਹ ਵੀ ਆਪਣਾ ਸਤਿਕਾਰ ਲੈਣ ਦੀ ਕਿਰਪਾਲਤਾ ਕਰਨ। ਸੋ ਉਹਨਾਂ ਦੇ ਨਾਲ ਮੈਂਬਰ ਪੰਚਾਇਤ ਰਾਜਵਿੰਦਰ ਕੌਰ ਜੀ, ਉਹ ਪਹੁੰਚੇ ਨੇ, ਉਹ ਵੀ ਆਪਣਾ ਸਤਿਕਾਰ ਲੈਣ ਦੀ ਕਿਰਪਾਲਤਾ ਕਰਨ। ਭਾਈ ਸਰਜੀਤ ਸਿੰਘ ਜੀ ਕਾਲਾ, ਬੀਬੀ ਮਨਪ੍ਰੀਤ ਕੌਰ ਜੀ ਸਰਪੰਚ ਸਾਹਿਬ, ਉਹ ਵੀ ਆਪਣਾ ਸਤਿਕਾਰ ਲੈਣ ਦੀ ਕਿਰਪਾਲਤਾ ਕਰਨ। ਪੰਚ ਤਜਿੰਦਰ ਸਿੰਘ ਜੀ, ਮਾਸਟਰ ਜਗਜੀਤ ਸਿੰਘ ਜੀ, ਉਹ ਵੀ ਆਪਣਾ ਸਤਿਕਾਰ ਲੈਣ ਦੀ ਕਿਰਪਾਲਤਾ ਕਰਨ। ਸਰਪੰਚ ਸਾਹਿਬ ਦਾ ਸਤਿਕਾਰ ਕਰਨਾ ਮਨਪ੍ਰੀਤ ਕੌਰ ਜੀ ਦਾ, ਤੇ ਬੀਬੀ ਰਾਜਵਿੰਦਰ ਕੌਰ ਜੀ ਮੈਂਬਰ ਪੰਚਾਇਤ, ਉਹ ਵੀ ਆਪਣਾ ਸਤਿਕਾਰ ਲੈਣ। ਰਾਜਾ ਸਿੰਘ ਜੀ ਜੋ ਉਹਨਾਂ ਨੂੰ ਬੇਨਤੀ ਹੈ, ਜਿਨ੍ਹਾਂ ਨੇ ਸੇਵਾ ਕੀਤੀ ਨਿਸ਼ਾਨ ਸਾਹਿਬ ਦੀ, ਉਹ ਵੀ ਆਪਣਾ ਸਤਿਕਾਰ ਲੈਣ ਦੀ ਕਿਰਪਾਲਤਾ ਕਰਨ। ਰਾਜਾ ਸਿੰਘ ਜੀ ਨੂੰ ਬੇਨਤੀ ਆ, ਥਾਣੇਦਾਰ ਸੁਖਵਿੰਦਰ ਸਿੰਘ ਜੀ ਨੂੰ ਬੇਨਤੀ ਆ, ਉਹ ਵੀ ਸਤਿਕਾਰ ਲੈਣ ਦੀ ਕਿਰਪਾਲਤਾ ਕਰਨ।
ਜ਼ੂਮ ਕੀਤਾ ਇਸ ਕਰਕੇ ਥੋੜਾ ਹਿੱਲਦਾ ਪਿਆ।
ਮਾਸਟਰ ਚਮਨ ਸਿੰਘ ਜੀ, ਉਹ ਵੀ ਆਪਣਾ ਸਤਿਕਾਰ ਲੈਣ ਦੀ ਕਿਰਪਾਲਤਾ ਕਰਨ।
ਏਦਾਂ ਫਿਰ ਥੋੜਾ ਪਤਾ ਨਹੀਂ ਲੱਗਦਾ ਨਾ ਕਿ ਕੈਮਰਾ ਹਿੱਲਦਾ ਪਿਆ।
ਹੋਰ ਸੇਵਾਦਾਰ ਸੂਬੇਦਾਰ ਬਲਵਿੰਦਰ ਸਿੰਘ ਜੀ, ਉਹਨਾਂ ਨੂੰ ਬੇਨਤੀ ਆ, ਉਹ ਵੀ।
ਉਹ ਵੀ ਆਪਣਾ ਸਤਿਕਾਰ ਲੈਣ ਦੀ ਕਿਰਪਾਲਤਾ ਕਰਨ। ਜਿਨ੍ਹਾਂ ਨੇ ਪਰਮਜੀਤ ਸਿੰਘ ਜੀ ਬੱਬੀ ਗੋਂਦਲਾ ਉਹਨਾਂ ਵੱਲੋਂ ਸੇਵਾ ਕੀਤੀ ਆ, ਉਹ ਵੀ ਆਪਣਾ ਸਤਿਕਾਰ ਲੈਣ ਦੀ ਕਿਰਪਾਲਤਾ ਕਰਨ। ਸਵਰਗਵਾਸੀ ਸਤਿਕਾਰਯੋਗ ਹਰਭਜਨ ਲਾਲ ਜੀ, ਉਹਨਾਂ ਦੇ ਪਰਿਵਾਰ ਨੂੰ ਬੇਨਤੀ ਆ। ਸੋ ਸਤਿਕਾਰ ਹੋਰ ਵੀ ਬੜੇ ਕਰਨੇ ਨੇ। ਸੋ ਨੰਬਰਦਾਰ ਤੀਰਥ ਸਿੰਘ ਜੀ ਲਿੱਤਰਾਂ, ਮਨਦੀਪ ਸਿੰਘ ਜੀ ਨੂੰ ਬੇਨਤੀ ਆ, ਉਹ ਵੀ ਆਪਣਾ ਸਤਿਕਾਰ ਲੈਣ। ਨੰਬਰਦਾਰ ਤੀਰਥ ਸਿੰਘ ਜੀ ਲਿੱਤਰਾਂ, ਉਹਨਾਂ ਨੂੰ ਬੇਨਤੀ ਆ, ਉਹ ਵੀ ਆਪਣਾ ਸਤਿਕਾਰ ਲੈਣ ਦੀ ਕਿਰਪਾਲਤਾ ਕਰਨ। ਮਨਦੀਪ ਸਿੰਘ ਜੀ ਲਿੱਤਰਾਂ, ਉਹ ਵੀ ਆਪਣਾ ਸਤਿਕਾਰ ਲੈਣ ਦੀ ਕਿਰਪਾਲਤਾ ਕਰਨ। ਸੂਬੇਦਾਰ ਗੁਰਨਾਮ ਸਿੰਘ ਜੀ ਨੂੰ ਬੇਨਤੀ ਆ, ਉਹ ਵੀ ਆਪਣਾ ਸਤਿਕਾਰ ਲੈਣ ਦੀ ਕਿਰਪਾਲਤਾ ਕਰਨ। ਥਾਣੇਦਾਰ ਸੁਰਿੰਦਰ ਸਿੰਘ ਜੀ, ਥਾਣੇਦਾਰ ਸੁਰਿੰਦਰ ਸਿੰਘ ਜੀ, ਰਵਿੰਦਰ ਸਿੰਘ ਜੀ, ਸ਼ਾਦੀ ਲਾਲ ਜੀ, ਮੈਂ ਜਿੰਨੇ ਵੀ ਬੇਨਤੀ ਕਰਦਾ ਕਿਰਪਾ ਕਰਕੇ ਆਪਣਾ ਸਤਿਕਾਰ ਬਾਅਦ ਵਿੱਚ ਦੇ ਦੇਣਗੇ। ਸੋ ਹੁਣ ਬੇਨਤੀ ਕਰਦੇ ਆ, ਸਤਿਕਾਰ ਬੜੇ ਕਰਨੇ ਨੇ। ਲੁਧਿਆਣੇ ਤੋਂ ਸਾਡੇ ਸਤਿਕਾਰਯੋਗ ਅੰਕਲ ਜੀ ਜਿਹੜੇ ਚਾਹ ਪਕੌੜਿਆਂ ਦੇ ਲੰਗਰ ਦੀ ਸੇਵਾ ਕਰਦੇ ਆ, ਉਹਨਾਂ ਨੂੰ ਬੇਨਤੀ ਆ, ਉਹ ਵੀ ਆਪਣਾ ਸਤਿਕਾਰ ਲੈਣ ਦੀ ਕਿਰਪਾਲਤਾ ਕਰਨ। ਥਾਣੇਦਾਰ ਸੁਖਵਿੰਦਰ ਸਿੰਘ ਜੀ ਨੂੰ ਬੇਨਤੀ ਆ, ਆਪਣਾ ਸਤਿਕਾਰ। ਲੰਬੜਦਾਰ ਬਲਬੀਰ ਸਿੰਘ ਜੀ, ਉਹ ਵੀ ਆਪਣਾ ਸਤਿਕਾਰ ਲੈਣ। ਬਾਬਾ ਕਰਨੈਲ ਸਿੰਘ ਜੀ, ਸਰਵਣ ਸਿੰਘ ਜੀ, ਸਾਰਿਆਂ ਨੂੰ ਬੇਨਤੀ ਆ ਕਿਰਪਾ ਕਰਕੇ ਆਪਣੇ ਸਤਿਕਾਰ ਲੈਣ ਦੀ ਕਿਰਪਾਲਤਾ ਕਰਨ। ਸਾਡੇ ਸਤਿਕਾਰਯੋਗ ਸਵਰਗਵਾਸੀ ਸਾਡੇ ਮਾਸੜ ਜੀ ਸ਼੍ਰੀ ਜੱਸਾ ਜੱਸਾ ਰਾਮ ਜੀ, ਉਹਨਾਂ ਦਾ ਸਾਰਾ ਪਰਿਵਾਰ, ਵਿਸਾਖਾ ਸਿੰਘ ਜੀ, ਭਾਈ ਦਲਜੀਤ ਸਿੰਘ ਵਿਸਾਖਾ, ਸਾਰਾ ਪਰਿਵਾਰ ਸਾਡਾ ਭਾਈਆ ਜੀ ਜਲੰਧਰ ਤੋਂ ਸਾਰੇ ਪਹੁੰਚੇ ਨੇ, ਉਹਨਾਂ ਦਾ ਵੀ ਸਤਿਕਾਰ ਕਰਨਾ। ਉਹਨਾਂ ਨੂੰ ਬੇਨਤੀ ਆ, ਉਹ ਵੀ ਆਪਣਾ ਸਤਿਕਾਰ ਲੈਣ ਦੀ ਕਿਰਪਾਲਤਾ। ਬੇਨਤੀ ਆ ਸੇਵਾਦਾਰਾਂ ਨੂੰ, ਜਲ ਦੀ ਸੇਵਾ ਜਿਹੜੀ ਆ, ਜਲ ਦੀ ਸੇਵਾ ਮਾਸਟਰ ਆਪਣੇ ਧੀਰਜ ਕੁਮਾਰ ਜੀ ਨੂੰ ਬੇਨਤੀ ਆ, ਉਹ ਵੀ ਆਪਣਾ ਸਤਿਕਾਰ ਲੈਣ ਦੀ ਕਿਰਪਾਲਤਾ ਕਰਨ। ਸੋ ਜਲ ਜਿਹੜਾ ਹੈ ਉਹ ਪੰਡਾਲ ਦੇ ਵਿੱਚ ਜੋ ਵਰਤਾਇਆ ਜਾਵੇ। ਬੇਨਤੀ ਕਰਦੇ ਆ ਭਾਈ ਅਵਤਾਰ ਸਿੰਘ ਜੀ ਬਿੱਟੂ, ਉਹ ਵੀ ਆਪਣਾ ਸਤਿਕਾਰ ਲੈਣ ਦੀ ਕਿਰਪਾਲਤਾ ਕਰਨ ਜੀ। ਭਾਈ ਸਤਨਾਮ ਸਿੰਘ ਜੀ ਸੰਧੂ ਭਾ ਮੂਨਾ ਕਲਾਂ ਤੋਂ, ਜਿਨ੍ਹਾਂ ਨੇ ਸੇਵਾ ਕੀਤੀ ਇੱਕ ਹਜ਼ਾਰ ਰੁਪਏ ਦੀ, ਉਹਨਾਂ ਦਾ ਵੀ ਧੰਨਵਾਦ ਕਰਦੇ ਆ। ਪਰਮਜੀਤ ਸਿੰਘ ਜੀ ਮੋਮੀ ਪੱਤਰਕਾਰ, ਉਹ ਵੀ ਪਹੁੰਚੇ, ਉਹਨਾਂ ਦਾ ਵੀ ਜਿਹੜਾ ਸਤਿਕਾਰ ਕੀਤਾ ਜਾਣਾ, ਸੋ ਵੀ ਆਪਣਾ ਸਤਿਕਾਰ ਲੈਣ ਦੀ ਕਿਰਪਾਲਤਾ ਕਰਨ ਜੀ। ਮਾਸਟਰ ਚਮਨ ਸਿੰਘ ਜੀ ਨੂੰ ਬੇਨਤੀ ਆ, ਉਹ ਵੀ ਆਪਣਾ ਸਤਿਕਾਰ ਲੈਣ ਦੀ ਕਿਰਪਾਲਤਾ ਕਰਨ। ਸੋ ਜਿੰਨੀਆਂ ਵੀ ਸ਼ਖਸੀਅਤਾਂ, ਮੰਗਲ ਸਿੰਘ ਜੀ ਕਪੂਰਥਲੇ ਤੋਂ, ਬਾਬਾ ਪ੍ਰਕਾਸ਼ ਸਿੰਘ ਜੀ, ਬੀਬੀ ਗੁਰਮੀਤ ਕੌਰ ਜੀ, ਜੋ ਬਾਬਾ ਬਾਲਕ ਨਾਥ ਜੀ ਦੇ ਸਥਾਨ ਦੀ ਸੇਵਾ ਕਰਦੇ ਆ, ਕਿਰਪਾ ਕਰਕੇ ਆਪਣੇ ਆਪਣੇ ਸਤਿਕਾਰ।
ਗਰਮ ਹੋ ਗਿਆ।
ਕੋਈ ਨੀ, ਮਾੜਾ ਮੋਟਾ ਤਾਂ ਕੋਈ ਨੀ।
ਸੋ ਬਹੁਤ ਸਤਿਕਾਰ ਆ, ਬੜੀ ਕਿਰਪਾ, ਬੜੀ ਸੇਵਾ ਕੀਤੀ ਆ ਤਨ ਮਨ ਧਨ ਦੇ ਨਾਲ।
ਮਾਈਕ ਤੇ ਪੱਚੀ ਮਿੰਟ ਤੋਂ ਕਹਿੰਦੇ, ਪੱਚੀ ਮਿੰਟ ਇੱਕ ਤੇ ਘੱਟ ਕਰ ਕੱਟ ਦੇ।
ਸੋ ਬਹੁਤ ਬਹੁਤ ਧੰਨਵਾਦ ਜੋ ਵਿਸ਼ੇਸ਼ ਤੌਰ ਤੇ ਪਹੁੰਚੇ ਨੇ।